ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਗੰਗਾ, ਗੰਗਾ ਪਿੰਡ ਨਥਾਣੇ ਦੇ ਬਿਲਕੁਲ ਨਾਲ ਹੈ। ਨਥਾਣਾ ਸਬ ਤਹਿਸੀਲ ਹੈ ਬਠਿੰਡੇ ਜ਼ਿਲ੍ਹੇ ਦੀ। ਭਗਤੇ ਭਾਈ ਤੋਂ ਭੁੱਚੋ ਵੱਲ ਨੂੰ ਜਾਂਦੇ ਆ ਤਾਂ ਨਥਾਣਾ ਉਸ ਸੜਕ ਤੇ ਆਉਂਦਾ। ਸੋ ਨਾਲ ਹੀ ਬਿਲਕੁਲ ਰਹਿ ਜਾਂਦਾ ਗੰਗਾ ਪਿੰਡ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਵੀਡੀਓ ਮੇਰੀ ਚੌਥੀ ਪੰਜਵੀਂ ਹੋਊਗੀ, ਕਿਉਂਕਿ ਬਾਈ ਸ਼ੌਂਕ ਰੱਖਦਾ ਪਸ਼ੂ ਪਾਲਣ ਦਾ ਤੇ ਉਹਦੇ ਕਰਕੇ ਘਰ ਦੇ ਵਿੱਚ ਇਹ ਪਸ਼ੂ ਸਾਰੇ ਰੱਖੇ ਹੋਏ ਆ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਨਗ ਤੁਹਾਨੂੰ ਗਾਵਾਂ ਦੇ ਦਿਸਦੇ ਹੋਣਗੇ ਤੇ ਤਿੰਨੇ ਹੀ ਵਿਕਾਊ ਬਾਈ ਨੇ ਕਰਤੇ, ਕਿਉਂਕਿ ਹੁਣ ਜਿਹੜਾ ਬਾਈ ਦਾ ਸ਼ੌਂਕ ਬਣਿਆ ਜਾਂ ਇਹ ਲੱਗਾ ਵੀ ਆਪਾਂ ਘਰੇ ਪਸ਼ੂ ਜਿਹੜੇ ਸੰਭਾਲ ਸਕਦੇ ਆ, ਉਹ ਮੱਝਾਂ ਜ਼ਿਆਦਾ ਫਿੱਟ ਆਉਂਦੀਆਂ। ਸੋ ਉਹਦੇ ਕਰਕੇ ਘਰ 'ਚ ਮੱਝਾਂ ਜ਼ਿਆਦਾ ਕਰਤੀਆਂ। ਤਿੰਨ ਗਾਵਾਂ, ਮਤਲਬ ਗਾਵਾਂ ਦੇ ਵਿੱਚ ਵੀ ਇੱਕ ਵੱਛੀ। ਇਹਦੇ ਸੀਮਨ ਦੀ ਜਦੋਂ ਡਿਟੇਲ ਦੱਸਾਂਗੇ ਜਾਂ ਸੀਮਨ ਕੀ ਕੀਮਤ ਦਾ ਬਾਈ ਨੇ ਗਾਂ ਦੇ ਭਰਾਇਆ ਸੀਗਾ, ਤਾਂ ਤੁਸੀਂ ਹੈਰਾਨ ਹੋਵੋਗੇ, ਕਿਉਂਕਿ ਇਹ ਬਹੁਤ ਚੰਗੇ ਸੀਮਨ ਦੀ ਆਪ ਹੈ। ਇਹਦੇ ਨਾਲ ਵੈੜ ਡਰਾਈ ਹੋਣੀ ਕੀਤੀ ਹੈ, ਗੱਭਣ ਹੈ। ਇਹ ਤੋਂ ਬਿਨਾਂ ਇੱਕ ਗਾਂ ਗੱਭਣ ਚੈੱਕ ਪਾਸ ਹੈ, ਦੁੱਧ ਵੀ ਦੇ ਰਹੀ ਹੈ। ਰੇਟ ਜਿਹੜੇ ਉਹ ਬੜੇ ਵਾਜਬ ਜਿਹੇ ਹੋਣਗੇ, ਇਹ ਲੱਗਦਾ ਹੈ ਮੈਨੂੰ ਵੀ ਵਾਜਬ ਹੋਣਗੇ, ਪਰ ਮੈਂ ਨਾਲ ਬੇਨਤੀ ਕਰ ਦਿੰਦਾ ਵੀ ਤੁਸੀਂ ਮਾਰਕੀਟ ਦੇਖ ਲਿਓ, ਤੁਹਾਨੂੰ ਪਸ਼ੂ ਜੱਚ ਗਿਆ, ਰੇਟ ਸਹੀ ਲੱਗਾ ਤਾਂ ਤੁਸੀਂ ਖਰੀਦ ਲਿਓ ਜੇ। ਵੀਡੀਓ 'ਚ ਤੁਹਾਨੂੰ ਕੋਸ਼ਿਸ਼ ਕਰੂੰਗਾ ਵੀ ਹਰੇਕ ਪੱਖ ਤੋਂ ਇਹ ਪਸ਼ੂ ਦਿਖਾ ਸਕਾਂ। ਆਓ ਬਾਈ ਤੋਂ ਜਾਣਕਾਰੀ ਲਈਏ। ਸ਼ੁਰੂਆਤ ਇਸ ਵੱਛੀ ਤੋਂ ਕਰ ਲੈਂਦੇ ਆ, ਉਸ ਤੋਂ ਬਾਅਦ ਤੁਹਾਨੂੰ ਨਗ ਜਿਹੜੇ ਉਹ ਦੋ ਹੋਰ ਦਿਖਾ ਦੂੰਗਾ। ਸੁਖਮੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸੁਖਮੰਦਰ ਬਾਈ, ਸੰਨੋ ਜੋ ਮੱਝਾਂ ਤੋਂ ਗਾਵਾਂ ਲਾ ਗਏ ਸੀ, ਹੁਣ ਫਿਰ ਮੱਝਾਂ ਨੂੰ ਮੁੜ ਪਏ।
ਹਾਂਜੀ ਬਾਈ। ਬਾਈ, ਮੱਝਾਂ ਦਾ ਨਾ ਘਰ ਸੰਭਾਲ ਥੋੜੀ ਜਿਹੀ ਔਖੀ ਹੈ ਗਾਈਆਂ ਦੀ, ਗਰਮੀ ਜ਼ਿਆਦਾ ਹੈ।
ਅੱਛਾ।
ਤੇ ਸੰਭਾਲ ਬਹੁਤ ਪੈਂਦੀ ਇਹਨਾਂ ਦੀ।
ਠੀਕ ਹੈ।
ਇਹ ਲੇਬਰ ਦਾ ਕੰਮ ਆ, ਆਪਣੇ ਬੰਦੇ ਦੇ ਵੱਸ ਦਾ ਕੰਮ ਨਹੀਂ।
ਅੱਛਾ, ਫਿਰ ਆਪਾਂ ਹੁਣ ਮੱਝਾਂ ਵਾਲੇ ਪਾਸੇ ਹੀ ਹੋ ਜਾਂਗੇ।
ਹਾਂ, ਮੱਝਾਂ ਵਾਲੇ ਪਾਸੇ।
ਵੈਸੇ ਜਿਹੜਾ ਸਾਈਲੇਜ ਦਾ ਕੰਮ ਆ ਫਿਰ ਤੁਹਾਡਾ ਉਹ ਵੀ ਚੱਲੀ ਜਾਂਦਾ?
ਹਾਂਜੀ ਬਾਈ, ਬਹੁਤ ਸੋਹਣਾ ਚੱਲ ਰਿਹਾ ਜੀ।
ਇਹ ਫਿਰ ਮੱਝਾਂ ਵੀ ਪਰਿਵਾਰ ਹੀ ਸੰਭਾਲਦਾ ਉਹ, ਤੁਹਾਡਾ ਤਾਂ ਨਹੀਂ ਟਾਈਮ ਬਾਹਲਾ ਲੱਗਦਾ?
ਨਹੀਂ ਬਾਈ, ਮੈਂ ਤਾਂ ਸਵੇਰ ਦੇ ਟਾਈਮ 1-2 ਘੰਟੇ ਲਵਾ ਦਿੰਦਾ, ਬਾਕੀ ਪਰਿਵਾਰ ਹੀ ਸਾਂਭਦਾ ਬੱਚੇ।
ਠੀਕ ਹੈ। ਅੱਛਾ, ਇਹ ਹੁਣ ਆਪਾਂ ਗਾਵਾਂ ਫਿਰ ਤਾਂ ਹੀ ਵੇਚਣ ਲੱਗੇ ਹੋ, ਦੋ ਭਾਂਤੇ ਪਸ਼ੂ ਨਹੀਂ ਲੋਟ?
ਹਾਂਜੀ ਬਾਈ।
ਅੱਛਾ ਬਾਈ, ਜਿਹੜੀ ਇਹ ਵੱਛੀ ਆਪਾਂ ਵੇਚਣੀ ਹੈ, ਉਮਰ ਕਿੰਨੀ ਹੈ ਜੀ?
ਹਾਂਜੀ ਬਾਈ। ਇਹਦੀ ਉਮਰ ਬਾਈ ਮੇਰੇ ਖਿਆਲ 10 ਕੁ ਮਹੀਨੇ ਉਮਰ ਹੈ ਇਹਦੀ।
ਠੀਕ ਹੈ।
ਤੇ ਇਹਦੀ ਮਾਂ ਨਾਲ ਹੀ ਖੜੀ ਹੈ ਇਹ ਬੈੜ।
ਅੱਛਾ, ਇਸੇ ਦੀ?
ਇਹ ਚਾਰਮ ਦੇ ਸੀਮਨ ਦੀ ਆਪ।
ਠੀਕ ਹੈ।
ਤੇ ਇਹ ਹੈਗੀ ਵਰਲਡ ਵਾਈਡ ਦੇ ਸੁਪਰ ਫਲਾਈ ਦੀ।
ਇਹ ਵਰਲਡ ਵਾਈਡ ਦੇ ਸੁਪਰ ਫਲਾਈ ਦੀ ਹੈ ਤੇ ਇਹਦੀ ਮਾਂ ਜਿਹੜੀ ਹੈਗੀ ਉਹ ਚਾਰਮ ਬੁੱਲ ਦੀ ਹੈ।
ਹਾਂ, ਚਾਰਮ ਬੁੱਲ ਦੀ ਬਾਈ।
ਅੱਛਾ ਬਾਈ, ਇਹ ਸੁਪਰ ਫਲਾਈ ਇਹ ਕਿੰਨੇ ਦਾ ਟੀਕਾ ਕਿੰਨੇ ਚ ਭਰਾਇਆ ਸੀਗਾ?
ਇਹ ਬਾਈ ਆਪਾਂ ਸੈਕਸਡ ਸੀਮਨ ਨਹੀਂ ਸੀ, ਇਹ 3500 ਦਾ ਨਾਰਮਲ ਸੀਮਨ ਸੀ ਇਹ।
3500 ਰੁਪਏ ਦਿੱਤਾ ਨਾਰਮਲ ਸੀਮਨ ਦਾ। ਅੱਛਾ, ਹੁਣ ਇਹ 10 ਮਹੀਨੇ ਉਮਰ ਹੋ ਗਈ ਹੈ ਨਾ?
ਹਾਂਜੀ।
ਕੀ ਰੇਟ ਰੱਖਦੇ ਹੋ?
ਇਹਦਾ ਬਾਈ ਰੇਟ 15,000 ਰੁਪਏ।
15,000?
ਹਾਂਜੀ।
ਠੀਕ ਹੈ ਦੋਸਤੋ, 3500 ਤਾਂ ਸੀਮਨ ਦਾ ਰੇਟ ਲਾ ਲਓ ਤੇ 18,000 ਦਾ ਦੁੱਧ ਮੇਰਾ ਮੰਨਣਾ ਹੈ ਵੀ 2.5 ਤੋਂ 3 ਮਹੀਨਿਆਂ 'ਚ ਬੱਚਾ ਪੀ ਜਾਂਦਾ, ਪਰ ਕੀਮਤ 15,000 ਹੀ ਰੱਖੀ ਹੈ। ਇਹਦਾ ਥੋੜਾ ਜਿਹਾ ਕਾਰਨ ਇਹ ਹੈ ਵੀ ਨਿੱਕੀ ਹੁੰਦੀ ਨਾ ਇਹ ਡਿੱਗ ਪਈ ਸੀ, ਉਹਦੇ ਕਰਕੇ ਥੋੜਾ ਜਿਹਾ ਮਾਮੂਲੀ ਜਿਹਾ ਸਾਨੂੰ ਇਹ ਲੱਗਦਾ ਵੀ ਜਿਵੇਂ ਪਰਲੀ ਲੱਤ ਜਿਹੜੀ ਉਹ ਸਿੱਧੀ ਰੱਖਦੀ ਹੈ। ਬਾਕੀ ਤੁਰੂਗੀ, ਤੁਹਾਨੂੰ ਤੋਰ ਕੇ ਦਿਖਾਉਣੇ ਆ। 15,000 ਹੀ ਰੇਟ ਆ, ਤੋਰ ਦਿਓ ਬਾਈ। ਜਿਹਨੇ ਚੰਗੇ ਸੀਮਨ ਦੀ ਵੱਛੀ ਖਰੀਦਣੀ ਹੈ, ਸੰਭੀ ਸੰਭਾਈ ਵੱਛੀ, ਖੁਰਾਕ ਦਾ ਮੁੱਲ ਵੀ ਨਹੀਂ ਹੈਗਾ 15,000 ਰੁਪਇਆ। 10 ਮਹੀਨਿਆਂ ਦੀ ਵੱਛੀ ਹੈ।
ਦੇ ਬਈ ਇੱਕ ਵਾਰ।
ਤਾਰਾਂ ਇੱਕ ਵਾਰਾਂ ਬਾਈ ਕਹਿੰਦਾ ਇਹ ਹੀਟ 'ਚ ਆ ਗਈ ਹੈ, ਪਰ ਹਜੇ weight ਘੱਟ ਆ ਤਾਂ ਥੋੜਾ ਟਾਈਮ ਰੁਕਣਾ ਪਊਗਾ। ਵੈਸੇ ਕੋਈ ਪ੍ਰੋਬਲਮ ਨਹੀਂ, ਹੁਣ ਤੁਸੀਂ ਤੁਰਦੀ ਵੀ ਦੇਖ ਰਹੇ ਹੋਵੋਗੇ, ਜੋ ਚੀਜ਼ ਦਿਸਦੀ ਹੈ ਉਹ ਦੱਸ ਇਸ ਕਰਕੇ ਦੇਈਦੀ ਹੈ ਵੀ ਕੋਈ ਭਰਾ ਇੱਥੇ ਆਵੇ ਤੇ ਉਹਦਾ ਤੇਲ ਦਾ ਲੋਸ ਨਾ ਹੋਵੇ, ਉਹਦਾ ਟਾਈਮ ਦਾ ਨੁਕਸਾਨ ਨਾ ਹੋਵੇ। ਊਂ 'ਚ ਕੋਈ ਪ੍ਰੋਬਲਮ ਇਸ ਤਰ੍ਹਾਂ ਨਹੀਂ ਨਜ਼ਰ ਆਉਂਦੀ। ਥੋੜਾ ਜਿਹਾ ਥਾਂ ਸਲਿੱਪਰੀ ਹੈ ਇੱਥੇ, ਕਿਉਂਕਿ ਪਸ਼ੂ ਫਰਸ਼ ਤੇ ਰਹਿੰਦੇ, ਜ਼ਿਆਦਾ ਪਸ਼ੂ ਹੈ ਤਾਂ ਜਿਵੇਂ ਬਾਥਰੂਮ ਲੰਘਦਾ ਤਾਂ ਉਹਦੇ ਨਾਲ ਕੀ ਹੈ ਵੀ ਇੱਥੇ ਫਰਸ਼ ਤਿਲਕਣ ਹੋ ਜਾਂਦਾ। ਇਹ ਵੈੜ ਬਾਈ ਨੇ ਵੇਚਣੀ ਹੈ। ਇਹ ਕਿੰਨਵਾਂ ਸੂਆ ਸੂੰਦੀ ਬਾਈ?
ਇਹ ਬਾਈ ਆਪਣਾ ਹੁਣ ਆਪਣਾ ਦੂਜਾ ਸੂਆ ਸੂਗੀ।
ਦੂਜਾ ਸੂਆ ਸੂਗੀ। ਅੱਛਾ, ਪਹਿਲੇ ਸੂਏ ਤਾਂ ਹੁਣ ਘਰੇ ਹੀ ਸੀਗੀ। ਤੇ ਦੁੱਧ ਦਾ ਪੀਕ ਲੈਵਲ ਕਿੰਨਾ ਰਿਹਾ?
ਇਹਦਾ ਬਾਈ 19 ਲੀਟਰ ਸੀਗਾ ਖੀਰੀ ਦਾ।
ਖੀਰੀ ਦਾ 19 ਲੀਟਰ।
ਹਾਂਜੀ।
ਹੁਣ ਕਿਹੜੇ ਸੀਮਨ ਤੋਂ ਗੱਭਣ ਕਰਾਤੀ ਹੈ?
ਇਹ ਹੁਣ ਬਾਈ ਲਿਖਿਆ ਹੋਇਆ ਹੈਗਾ, ਮੇਰੇ ਧਿਆਨ ਦੇ ਵਿੱਚ ਨਹੀਂ ਹੈ।
ਵੈਸੇ ਲਿਖਿਆ ਹੋਇਆ ਤੇ ਹੁਣ ਧਿਆਨ 'ਚ ਨਹੀਂ ਹੈ।
ਹਾਂ, ਲਿਖਿਆ ਹੋਇਆ ਮਿਲ ਜੂਗਾ।
ਦੁੱਧੋਂ ਹੁਣ ਡਰਾਈ ਕਰਤੀ?
ਦੁੱਧੋਂ ਡਰਾਈ ਬਾਈ ਬਹੁਤ ਮੁਸ਼ਕਲ ਨਾਲ ਕੀਤਾ, 10 ਲੀਟਰ ਦੁੱਧ ਡਰਾਈ ਹੋਈ ਹੈ ਆਪਣੀ।
ਕਿੰਨਾ ਟਾਈਮ ਬਾਕੀ?
ਇਹਦਾ ਬਾਈ ਹੁਣ ਸਵਾ ਕੁ ਮਹੀਨਾ ਰਹਿ ਗਿਆ।
ਹੁਣ ਸਵਾ ਮਹੀਨਾ ਹੋ ਗਿਆ ਰਹਿ ਗਿਆ ਜਿਹੜਾ, 10 ਦਿਨ ਹੋ ਗਏ ਡਰਾਈ ਕੀਤੀ ਨੂੰ।
ਹਾਂਜੀ। ਇਹਨੂੰ ਹਾਂ ਬਾਈ 10 ਕੁ ਦਿਨ ਹੀ ਹੋਇਆ ਬਸ।
ਟਿਊਬਾਂ ਵਗੈਰਾ ਚੜਾਤੀਆਂ ਸੀ ਥਣਾ 'ਚ?
ਟਿਊਬਾਂ ਚੜਾਈਆਂ ਹੋਈਆਂ ਬਾਈ ਸਾਰਾ ਕੁਝ।
ਠੀਕ ਹੈ। ਕੀ ਰੇਟ ਰਹੂਗਾ ਇਹਦਾ?
ਇਹਦਾ ਰੇਟ ਬਾਈ 45,000 ਰੁਪਏ।
ਖੋਲੀ ਬਈ। ਸੋ 45,000 ਰੇਟ ਹੈ, ਦੂਜਾ ਸੂਆ ਸੂਣਾ ਹੈ, 10 ਦਿਨ ਹੋ ਗਏ ਡਰਾਈ ਕੀਤੀ ਨੂੰ, ਸਵਾ ਮਹੀਨਾ ਬਾਕੀ ਹੈ। ਮਤਲਬ ਇਹਨੂੰ ਡਰਾਈ ਟਾਈਮ ਮਿਲਣਾ ਜਿਹੜਾ ਉਹ 50 ਦਿਨ ਮਿਲਣੇ ਆ, 40 ਦਿਨ ਬਾਕੀ ਹੈ। ਕੁਛ ਦਿਨ ਪਸ਼ੂ ਉੱਤੇ ਲੈ ਸਕਦਾ, 2 ਮਹੀਨੇ ਨੂੰ ਡਰਾਈ ਟਾਈਮ ਮਿਲ ਜਾਣਾ। ਦੁੱਧੋਂ ਹੋਣੀ ਛੱਡੀ ਹੈ, ਹੁਣ ਹਵਾਨਾ ਨਹੀਂ ਉਵੇਂ ਦਿਖਾਉਣਾ ਤੇ ਲਿੱਸੀ ਵੀ ਤਾਂ ਦਿਸੂਗੀ ਕਿਉਂਕਿ 10 ਲੀਟਰ ਦੁੱਧ ਤੇ ਡਰਾਈ ਹੋਈ ਆ, 19 ਲੀਟਰ ਇਹਨੇ ਦਿੱਤਾ ਦੁੱਧ ਤਾਜੀ ਨੇ। ਚਾਰਮ ਬੁੱਲ ਦੀ ਹੈ ਦੋਸਤੋ ਆਪ ਗੱਭਣ ਜਿਹੜੇ ਬੁੱਲ ਤੋਂ ਆ ਉਹ ਬਾਈ ਸੀਮਨ ਡਿਟੇਲ ਦੱਸ ਦੂਗਾ, ਜਿਹੜਾ ਵੀਰ ਫੋਨ ਲਾਊਗਾ ਉਦੋਂ ਨੂੰ ਬਾਈ ਡਾਇਰੀ ਦੇ ਉੱਤੇ ਪੜ੍ਹ ਲੂਗਾ, ਰੀਡ ਕਰ ਲੂਗਾ। ਪਸ਼ੂ ਜਿਵੇਂ ਗਾਵਾਂ ਵੇਚਣ ਦਾ ਕਾਰਨ ਵੀ ਇਹ ਹੈ, ਜਿਵੇਂ ਹੁਣ ਇਹ ਖੋਲ ਕੇ ਤੋਰੀ ਹੈ ਤੇ ਭੱਜਦੀਆਂ ਹੈ ਤੇ ਭੱਜ ਕੇ ਇੱਥੇ ਸਲਿੱਪ ਕਰਦੀਆਂ ਤੇ ਫਿਰ ਡਿੱਗਣ ਦਾ ਡਰ ਰਹਿੰਦਾ, ਕਿਉਂਕਿ ਬਾਈ ਆਪ ਇਹਦਾ ਸਾਈਲੇਜ ਦਾ ਕੰਮ ਆ, ਤੁਹਾਨੂੰ ਅਗਲੀ ਵੀਡੀਓ ਦਿਖਾਉਣੀ ਹੈ ਸਾਈਲੇਜ ਦੀ ਵੀ। ਪੁਰਾਣਾ ਕੰਮ ਇਹਨਾਂ ਦਾ 4 ਸਾਲ ਪਹਿਲਾਂ ਦਾ ਸਾਈਲੇਜ ਦਾ, ਤਾਂ ਉਹਦੇ ਕਰਕੇ ਗਾਵਾਂ ਲੋਟ ਨਹੀਂ ਆਉਂਦੀਆਂ, ਤਾਂ ਬਾਈ ਇਹਨਾਂ ਗਾਵਾਂ ਨੂੰ ਵੇਚਣ ਲੱਗਾ। ਇਹ ਗਾਂ ਵੀ ਦੋਸਤੋ ਗੱਭਣ ਹੈ, ਇਹਦੀ ਬਾਰੇ ਵੀ ਆਪਾਂ ਡਿਟੇਲ ਪੁੱਛਾਂਗੇ। ਸ਼ੁਰੂ 'ਚ ਹੀ ਦੱਸ ਦਿੰਦਾ ਵੀ ਖੜੀ ਦਿਖਾਉਣੀ ਹੈ, ਨੁਕਸ ਕੋਈ ਨਹੀਂ, ਪਰ ਜਦੋਂ ਖੋਲੀ ਸੰਭੀ ਹੈ ਭੱਜਦੀ ਬਹੁਤ ਹੈ। ਬਾਈ ਕਿੰਨਵਾਂ ਸੂਆ ਸੂੰਦੀ ਹੈ?
ਇਹ ਬਾਈ ਦੂਜੇ ਸੂਏ ਸੂਣਾ ਇਹਨੇ।
ਠੀਕ ਹੈ। ਅੱਛਾ, ਦੁੱਧ ਪਹਿਲੇ ਸੂਏ ਕਿੰਨਾ ਚੋਇਆ?
ਦੁੱਧ ਬਾਈ ਇਹਦਾ ਆਪਾਂ ਬਾਈ ਤੋਂ ਲਿਆਂਦੀ ਸੀ, ਆ ਪਰਮਜੀਤ ਆਪਣੇ ਕੋਲ ਹੀ ਹੈ, ਇਹ ਤੋਂ ਲਿਆਂਦੀ ਸੀ, ਆਪਣੇ ਕੋਲੇ 20 ਲੀਟਰ ਦੁੱਧ ਦਿੱਤਾ ਹੈ।
20 ਲੀਟਰ ਦੁੱਧ ਦਿੱਤਾ ਇਹਨੇ।
ਹਾਂ,
ਕਿੰਨੇ ਚਿਰ ਦੀ ਗੱਭਣ?
ਇਹ ਬਾਈ ਪੰਜਵਾਂ ਮਹੀਨਾ ਲੱਗਿਆ ਬਾਈ ਇਹਨੂੰ, ਚਾਰਾਂ ਦੀ ਕਨਫਰਮ ਹੈ ਬਾਈ।
ਪੰਜਵਾਂ ਲੱਗਾ, ਚਾਰਾਂ ਦੀ ਕਨਫਰਮ ਹੋ ਗਈ। ਅੱਛਾ, ਜਿਹਨੇ ਲਿਜਾਣੀ ਹੈ ਚੈੱਕ ਕਰਵਾ ਸਕਦਾ?
ਬਿਲਕੁਲ ਬਾਈ, ਚੈੱਕ ਕਰਾ ਕੇ ਜਾਵੇ ਜਿਹਨੂੰ ਜਾਣੀ।
ਠੀਕ ਹੈ। ਅੱਛਾ, ਕੀ ਰੇਟ ਰਹੂਗਾ ਇਹਦਾ?
ਇਹਦਾ 45,000 ਬਾਈ।
45,000। ਹੁਣ ਦੁੱਧ ਕਿੰਨਾ ਦੱਸਿਆ?
ਹਾਂਜੀ, ਹੁਣ 9 ਕਿਲੋ ਦੁੱਧ ਹੋਊਗਾ ਬਾਈ, ਪਰ ਅਸੀਂ 8 ਹੀ ਕਹਿ ਕੇ ਦੇਵਾਂਗੇ।
ਓਕੇ। ਬਹੁਤ ਸੋਹਣੀ ਗਾਂ ਦੋਸਤੋ, 45,000 ਡਿਮਾਂਡ ਹੈ ਤੇ ਮਹੀਨੇ ਜੇ ਆਪਾਂ ਦੇਖੀਏ ਤਾਂ 5 ਕੁ ਰਹਿੰਦੇ ਆ ਸੂਣ 'ਚ। ਉਸ ਰੁੱਤ 'ਚ ਸੂਣੀ ਆ ਵੀ ਇਹਦੇ ਨਾਲ 1 ਲੱਖ ਦੀ ਗੁੱਟੀ ਮੈਨੂੰ ਮੇਰਾ ਦਿਲ ਮੰਨਦਾ, ਕਰਮ ਵਾਲੀ ਤੰਦਰੁਸਤ ਰਵੇ, ਭਾਵੇਂ ਸਾਈਡ ਤੇ ਰੱਖ ਲਓ ਜੇ ਇੰਨਾ ਕੁ ਬਚਾ ਜੂਗੀ, ਪਰ ਸਮਝ ਆਪਦੀ ਵਰਤ ਲਿਓ ਜੇ। 45,000 ਬਾਈ ਨੇ ਡਿਮਾਂਡ ਕੀਤੀ ਹੈ ਤੇ ਜਾਇਜ਼ ਰੇਟ ਰੱਖਿਆ, ਕੋਈ ਬਾਹਲਾ ਵੱਡਾ ਹਲਾਂ ਜਾਂ ਨਹੀਂ ਵਲਿਆ ਬਾਈ ਨੇ ਵੀ ਤੁਹਾਨੂੰ ਵੱਧ ਮੁੱਲ ਮੰਗ ਕੇ ਕੋਈ ਘਟਣ ਵਾਲੀ ਗੱਲ ਹੋਵੇ। ਮੇਰੇ ਹਿਸਾਬ 'ਚ ਤਾਂ ਜੇ ਤੁਹਾਨੂੰ ਫਿੱਟ ਆ ਜਾਣ ਦੋਸਤੋ ਤਾਂ ਤਿੰਨੇ ਨਗ ਹੀ ਇਕੱਠੇ ਭਾਵੇਂ ਖਰੀਦ ਲਿਓ ਜੇ।
1 ਲੱਖ ਤੇ 5000 ਇਹਨਾਂ ਦੀ ਕੀਮਤ ਬਣਦੀ ਹੈ ਤਿੰਨਾਂ ਦੀ। ਸੋ ਜੇ ਤੁਹਾਨੂੰ ਜਚਣ ਤਾਂ ਭਾਵੇਂ ਇਹ ਤੁਸੀਂ ਕੀਮਤ ਦੇ ਉੱਤੇ ਇਕੱਠੀਆਂ ਹੀ ਤਿੰਨੇ ਖਰੀਦ ਲਿਓ, ਇੱਕ ਇੱਕ ਖਰੀਦਣੀ ਚਾਹੋ ਤਾਂ ਵੀ ਮੋਸਟ welcome ਹੈ। ਰੇਟ ਤੁਹਾਨੂੰ ਸਾਰੇ ਪਸ਼ੂਆਂ ਦੇ ਦੱਸਤੇ ਹੈ। ਆਸ ਹੈ ਵੀ ਤੁਹਾਨੂੰ ਇਹ ਪਸ਼ੂ ਪਸੰਦ ਆ ਜਾਣਗੇ। ਜਿਹਨੂੰ ਜਚ ਜਾਣਗੇ ਉਹ ਵੀਰ ਤਸੱਲੀ ਕਰ ਸਕਦਾ। ਨੰਬਰ ਬਾਈ ਦਾ ਸਕਰੀਨ ਤੇ ਹੈ। ਗੰਗਾ ਪਿੰਡ ਨਥਾਣੇ ਦੇ ਬਿਲਕੁਲ ਨਾਲ ਦਾ। ਦੇਖਣਾ ਪਸ਼ੂ ਨੂੰ, ਸਮਝਣਾ, ਤਸੱਲੀ ਕਰਨੀ, ਖਾਸ ਕਰਕੇ ਗਾਵਾਂ ਤਾਂ ਇੱਥੋਂ ਚੈੱਕ ਕਰਵਾ ਕੇ ਲੈ ਕੇ ਜਾਇਓ, ਉਹ ਤੁਹਾਡਾ ਕੰਮ ਹੈ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।